ਪੰਜ ਗੋਲੀਆਂ ਚਲਾਈਆਂ ਨੇ, ਦੋ ਮੇਰੇ ਤੇ ਸਿੱਧੀਆਂ ਚਲਾਈਆਂ, ਇੱਕ ਵੱਜੀ ਮੇਰੇ, ਇੱਕ ਕੋਲ ਦੀ ਲੰਘ ਗਈ। ਇਹਨੂੰ ਪਤਾ ਸੀ ਲੁੱਚੀ ਆ ਮੈਂ, ਮੇਰੀ ਲੁੱਚੀ ਦੀ ਧੀ ਦਾ ਰਿਸ਼ਤਾ ਇਹਨੇ ਕਿਉਂ ਲਿਆ? ਮੈਂ ਐਕਸੈਪਟ ਕਰਦੀ ਆ, ਮੈਂ ਗਲਤ ਹਾਂ। ਮੇਰੀ ਧੀ ਦਾ ਖਹਿੜਾ ਛੁਡਾ ਦਿਓ ਇਸ ਅਮਲੀ ਤੋਂ, ਮੈਂ ਬਹੁਤ ਦੁਖੀ ਆ। ਇਹ ਪਾਗਲ, ਇਹਦੇ ਧਨੌਲੇ ਬਿਜਲੀਆਂ ਲੱਗਦੀਆਂ ਰਹੀਆਂ, ਡਾਕਟਰ ਕਥੂਰੀਆ ਤੋਂ ਇਹਦਾ ਇਲਾਜ ਚੱਲਦਾ ਦਿਮਾਗ ਦਾ।
ਪਰ ਅੱਜ ਕੱਲ ਰਿਸ਼ਤਿਆਂ ਦੇ ਵਿੱਚ ਇੰਨਾ ਤਕਰਾਰ ਵੱਧ ਗਿਆ, ਕਿਸੇ ਦੇ ਅੰਦਰ ਸਹਿਣਸ਼ੀਲਤਾ ਨਹੀਂ ਗੀ। ਬਾਬਾ ਗੁਰਿੰਦਰ ਖੇੜੀ ਦਾ ਨਾਮ ਤੁਸੀਂ ਸਾਰੇ ਜਾਣਦੇ ਹੋ। ਇਹ ਘਰ ਆ ਉਹਦੇ ਸਹੁਰਿਆਂ ਦਾ ਜਿੱਥੇ ਗੋਲੀ ਚੱਲੀ ਆ, ਪੂਰੀ ਵਾਰਦਾਤ ਹੋਈ ਆ। ਆਖਰਕਾਰ ਪੂਰੀ ਗੱਲਬਾਤ ਕੀ ਹੋਈ ਆ ਦਿਖਾਊਂਗਾ, ਖਿੱਚ ਕੇ ਆ ਜਾ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਕੀ ਰੌਲਾ ਪਿਆ ਬਾਬਾ ਜੀ ਦੇ ਨਾਲ?
ਮੈਂ ਨਾ ਲੋਕਾਂ ਨੂੰ ਕਹਿੰਦੀ ਹੁੰਦੀ ਸੀ ਡੇਰਾਵਾਦ ਨੂੰ ਨਾ ਮੰਨੋ, ਡੇਰੇ ਨਾ ਜਾਵੋ। ਮੇਰੀ ਫੁੱਟੀ ਕਿਸਮਤ, ਮੈਂ ਇਹੋ ਜਿਹੇ ਬਾਬਿਆਂ ਨਾਲ ਫਸ ਗਈ। ਮਾੜੀ ਕਿਸਮਤ ਮੇਰੀ, ਮੈਂ ਕੁੜੀ ਵਿਆਹ ਬੈਠੀ ਇਹਦੇ ਨਾਲ। ਜਿੱਦਣ ਅਸੀਂ ਦੇਖਣ ਗਏ ਸੀ ਉਦਣ ਇਹਨੇ 8 ਲੱਖ ਰੁਪਇਆ ਕਿਹਾ ਸੀ, ਕਹਿੰਦਾ ਕੁੜੀ ਦੇ ਅਕਾਊਂਟ 'ਚ 8 ਲੱਖ ਪਾ ਦਿਓ, ਤੁਸੀਂ ਚੁੰਨੀ ਚੜਾ ਕੇ ਤੋਰ ਦਿਓ। ਮੈਂ ਕਿਹਾ ਵੀ ਇਹੋ ਜਿਹਾ ਕੁਛ ਨਹੀਂ, ਵੀ ਅਸੀਂ ਤਾਂ ਆਪਦੇ ਘਰੇ ਵਿਆਹ ਕਰਾਂਗੇ। ਕਹਿੰਦਾ ਚੱਲ ਠੀਕ ਹੈ। ਫਿਰ ਇਹਦਾ 6-7 ਦਿਨ ਪਹਿਲਾਂ ਫੋਨ ਆ ਗਿਆ ਵੀ ਤੁਸੀਂ ਇੰਨੀਆਂ ਟੂਮਾਂ ਪਾਉਣੀਆਂ ਨੇ। ਚਾਰ ਰਿੰਗਾਂ ਮੰਗੀਆਂ ਇਹਨੇ, ਤਿੰਨ ਟੌਪਸਾਂ ਦੀਆਂ ਜੋੜੀਆਂ ਮੰਗੀਆਂ, ਇੱਕ ਇਹਨੇ ਆਪਦੇ ਆਪ ਨੂੰ ਚੈਨ ਮੰਗੀ। ਮੈਂ ਸਾਰਾ ਕੁਝ ਪਾਇਆ ਇਹਨੂੰ, ਸਾਰਾ ਕੁਝ ਪਾਇਆ, ਭਰੀ ਪੰਚਾਇਤ ਦੇ ਸਾਹਮਣੇ ਪਾਇਆ ਹਨਾ।
ਕੀ ਪਹਿਲਾਂ ਪਹਿਲਾਂ ਗੱਲ ਹੋਈ ਸੀ ਬਾਬਾ ਜੀ ਨਾਲ ਵਿਆਹ ਤੋਂ ਬਾਅਦ ਵੀ ਆਹ ਕੁਝ ਪਾਵਾਂਗੇ ਅਸੀਂ?
ਨਹੀਂ, ਪਹਿਲਾਂ ਕੋਈ ਗੱਲ ਨਹੀਂ ਸੀ ਹੋਈ। ਪਹਿਲਾਂ ਤਾਂ ਇਹ ਗੱਲ ਕਹਿੰਦਾ ਸੀ ਚੁੰਨੀ ਚੜਾ ਕੇ ਤੋਰ ਦੇ ਚੁੰਨੀ। ਜਦ ਇਹਨੇ ਚਿੱਠੀ ਮੰਗਾ ਲਈ ਹੈ, ਚਿੱਠੀ ਅਸੀਂ ਤੋਰਤੀ, ਉਹ ਤੋਂ ਬਾਅਦ ਚ ਇਹਨੇ ਮੈਨੂੰ ਟੌਰਚਰ ਕਰਨਾ ਸ਼ੁਰੂ ਕਰਤਾ। ਮੈਂ ਲੋਕਾਂ ਦੇ ਹੱਕਾਂ ਦੇ ਵਿੱਚ ਬੋਲਣ ਵਾਲੀ ਸ਼ਰਮ ਦੀ ਮਾਰੀ, ਪਤਾ ਨਹੀਂ ਰੱਬ ਨੇ ਕੀ ਮੇਰੀ ਜੀਭ ਤੇ ਤਾਲਾ ਲਾਤਾ, ਮੈਂ ਚੁੱਪ ਹੀ ਕਰ ਗਈ। ਭਰੀ ਪੰਚਾਇਤ 'ਚ ਇਹਨਾਂ ਨੂੰ ਸਾਰਾ ਸੋਨਾ ਪਾਇਆ, ਸਾਰਾ ਕੁਝ ਕੀਤਾ ਮੈਂ। ਫਿਰ ਉਹ ਤੋਂ ਬਾਅਦ ਦੇ ਵਿੱਚ ਇਹ ਮੇਰੀ ਬੇਟੀ, ਮਤਲਬ ਉਹਦੇ ਪੱਥਰੀਆਂ ਸੀਗੀਆਂ, ਦਰਦ ਹੁੰਦਾ ਸੀ, ਮੈਂ ਚਲੀ ਗਈ। ਇੱਕ ਰਾਤ ਮੈਂ ਉੱਥੇ ਕੱਟੀ ਤਾਂ ਇਹਦੇ ਭਰਾ ਨੇ ਮੈਨੂੰ ਕਿਹਾ, ਇਹਨਾਂ ਦਾ ਆਪਸ ਵਿੱਚ ਰੌਲਾ ਪੈ ਗਿਆ ਕਿ ਕੰਜਰ ਨੇ, ਕੰਜਰਾਂ ਵਾਂਗੂ ਲੜਦੇ ਨੇ, ਕੁੱਤਿਆਂ ਵਾਂਗੂ ਲੜਦੇ ਨੇ ਆਪਦੇ ਘਰ ਦੇ ਵਿੱਚ। ਇਹਨੇ ਜਿਹੜਾ ਬੇਗੋ ਵਾਲਾ ਆਸ਼ਰਮ ਬਣਾਇਆ, ਉਹ ਇਹਦੇ ਸਹੁਰਿਆਂ ਨੇ ਕਬਜ਼ਾ, ਇਹਦੇ ਭਰਾ ਦੇ ਸਹੁਰਿਆਂ ਨੇ ਕਬਜ਼ਾ ਕਰ ਲਿਆ ਉਹਦੇ ਤੇ। ਉਹ ਆਸ਼ਰਮ ਪਿੱਛੇ ਇਹ ਆਪਦੀ ਭਰਜਾਈ ਨਾਲ ਲੜਨ ਲੱਗ ਗਿਆ ਬੈਠਾ ਬੈਠਾ ਹੀ। ਤੇ ਉਹਦਾ ਭਰਾ ਕਹਿੰਦਾ ਵੀ ਤੂੰ ਕਹਿੰਦਾ ਸੀਗਾ ਮਤਲਬ ਵੀ ਫਤਿਹਗੜ੍ਹੀਆ 8 ਲੱਖ ਰੁਪਈਆ ਦੇਣਗੇ, ਵੀ ਦਿੱਤਾ ਤਾਂ ਹੈ ਨਹੀਂ ਫਤਿਹਗੜ੍ਹੀਆ ਨੇ 8 ਲੱਖ। ਕਹਿੰਦਾ ਲਿਆ ਮਾਤਾ 8 ਲੱਖ ਲਿਆ, ਕਹਿੰਦਾ ਮੈਂ ਸਹੁਰਿਆਂ ਤੋਂ ਆਸ਼ਰਮ ਛਡਾਉਣਾ। ਮੈਂ ਕਿਹਾ ਮੈਂ ਤਾਂ ਕੋਈ 8 ਲੱਖ ਦੀ ਗੱਲ ਨਹੀਂ ਕੀਤੀ ਹੈਗੀ। ਕਹਿੰਦਾ ਇਹ ਕਹਿੰਦਾ ਹੋਈ ਸੀ, ਕਹਿੰਦਾ ਪਰ ਫਿਰ ਕਹਿੰਦਾ ਤੁਸੀਂ ਟੂਮਾਂ ਪਾਤੀਆਂ ਹਨਾ। ਮੈਂ ਕਿਹਾ ਵੀ ਆਹ ਤਾਂ ਕੋਈ ਗੱਲ ਨਹੀਂ, ਮੈਂ ਤੇਰੇ ਨਾਲ 8 ਲੱਖ ਦੀ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਜੇ ਭਾਈ ਆਹ ਗੱਲ ਆ, ਮੈਂ ਉਹਦੇ ਮੁੰਡੇ ਨੂੰ ਬੁਲਾਉਂਦੀ ਆ, ਠੀਕ ਆ, ਜਾਂ ਫਿਰ ਮੈਂ ਪੁਲਿਸ ਨੂੰ ਬੁਲਾਉਂਦੀ ਆ। ਰਾਤ ਨੂੰ 9:30 ਹੋਏ ਪਏ ਸੀਗੇ। ਮੈਂ ਕਿਹਾ ਮੈਂ ਇੱਥੋਂ ਜਾਂਦੀ ਆ। ਜਦ ਮੈਂ ਆਹ ਨਾਂ ਲਿਆ, ਫਿਰ ਇਹ ਚੁੱਪ ਕਰ ਗਿਆ, ਫਿਰ ਇਹਦਾ ਭਾਈ ਵੀ ਚੁੱਪ ਕਰ ਗਿਆ। ਉਹ ਤੋਂ ਬਾਅਦ ਦੇ ਵਿੱਚ ਮੇਰੇ ਬੇਟੇ ਨੇ ਗੱਡੀਆਂ ਵੇਚੀਆਂ। ਜਦੋਂ ਗੱਡੀਆਂ ਵੇਚੀਆਂ ਤਾਂ ਉਦੋਂ ਕਹਿੰਦਾ ਕਿੰਨੇ ਦੀਆਂ ਮਾਤਾ ਗੱਡੀਆਂ ਵੇਚੀਆਂ? ਮੈਂ ਕਿਹਾ ਮੈਨੂੰ ਨਹੀਂ ਪਤਾ ਵੀ ਕਿੰਨੇ ਦੀਆਂ ਵੇਚੀਆਂ ਨੇ, ਵੀ ਮੈਨੂੰ ਕਿਹੜਾ ਇਹਦੇ ਕਾਰੋਬਾਰ ਦਾ ਪਤਾ, ਵੀ ਸਾਨੂੰ ਤਾਂ ਸਿਰਫ ਕਮਿਸ਼ਨ ਬਚਦਾ, ਸਾਡੀਆਂ ਆਪਦੀਆਂ ਗੱਡੀਆਂ ਨਹੀਂ ਹੁੰਦੀਆਂ, ਬੇਟਾ ਮੇਰਾ ਕਾਰ ਬਾਜ਼ਾਰ ਦਾ ਕੰਮ ਕਰਦਾ। ਕਹਿੰਦਾ 5 ਲੱਖ ਦੇ ਵੇਚੇ ਹੋਣੇ, ਕਹਿੰਦਾ ਮੈਨੂੰ ਦੇ ਦਿਓ, ਕਹਿੰਦਾ ਮੈਂ ਦੋ ਘੋੜੇ ਲਿਆਵਾਂ। ਚਲੋ ਮੈਂ ਉਹ ਵੀ ਗੱਲ ਆਈ ਗਈ ਕਰਤੀ। ਮੈਂ ਕਿਹਾ ਚੱਲ ਬੋਲਦਾ ਬੋਲੀ ਜਾਵੇ। ਇਹਦੀ ਸੱਸ ਨੇ ਵਿਆਹ ਨੂੰ ਕਹਿ ਕੇ ਕਹਿੰਦੀ ਮੇਰਾ ਸੂਟ 4-5 ਹਜ਼ਾਰ ਤੋਂ ਉੱਤੇ ਆਵੇ, ਜਿਹੜੀ ਦੁਕਾਨ ਤੋਂ ਮੈਂ ਕੱਪੜਾ ਲਿਆ, ਮੈਂ ਤੁਹਾਨੂੰ ਦਿਖਾ ਸਕਦੀ ਹਾਂ, 6500 ਤੋਂ ਕੋਈ ਸੂਟ ਘੱਟ ਨਹੀਂ, 7 ਸੂਟ ਇਹਦੀ ਸੱਸ ਨੂੰ ਦਿੱਤੇ ਮੈਂ। ਜਿਹੜੀ ਵੀ ਚੀਜ਼ ਇਹਨਾਂ ਨੇ ਗਵਾਂਢੀ ਤੱਕ ਮੇਰੇ ਤੋਂ ਮਨਾਏ ਵੀ ਸਾਡੇ ਗਵਾਂਢੀਆਂ ਨੂੰ ਫਲਾਣੇ ਫਲਾਣੇ ਨੂੰ ਸੂਟ ਆਉਣੇ ਚਾਹੀਦੇ ਨੇ, ਮਾਮੇ ਮਾਸੀਆਂ ਸਾਰੀਆਂ ਇੱਕ ਪਾਸੇ ਰਹੀਆਂ। ਮੈਂ ਸਾਰਾ ਕੁਝ ਕਰਕੇ ਪੁੱਤ ਮੈਂ ਫੇਰ ਗੋਲੀ ਖਾ ਲਈ।
ਨਹੀਂ, ਤੁਹਾਨੂੰ ਐ ਨਹੀਂ ਲੱਗਿਆ ਵੀ ਜਦੋਂ ਉਹ ਇੰਨਾ ਕੁਝ ਮੰਗ ਰਹੇ ਆ, ਇੱਕ ਪਾਸੇ ਉਹ ਕਹਿ ਰਹੇ ਅਸੀਂ ਕੁਝ ਨਹੀਂ ਲੈਣਾ, ਕਿ ਤੁਸੀਂ ਉਦੋਂ ਨਹੀਂ ਮਾੜਾ ਮੋਟਾ ਸੋਚਿਆ ਜਾਂ ਕਿਹਾ ਨਹੀਂ ਕਿਸੇ ਭੈਣ ਭਾਈ ਨੂੰ ਆਪਦੇ ਨੂੰ ਨਾਲ ਨਹੀਂ ਲਿਆ ਰਿਸ਼ਤਾ ਕਰਨ ਤੋਂ ਪਹਿਲਾਂ ਫਿਰ?
ਮੇਰੀ ਮਾਂ ਨੇ ਹੀ ਸ਼ੁਰੂ ਕੀਤੀ ਸੀ ਗੱਲ ਰਿਸ਼ਤੇ ਦੀ, ਮੇਰੀ ਮਾਂ ਨੇ ਸ਼ੁਰੂ ਕੀਤੀ ਸੀ। ਮੇਰੀ ਮਾਂ ਕਹਿੰਦੀ, ਜਦ ਮੈਂ ਕਿਹਾ, ਮੈਂ ਕਿਹਾ ਵੀ ਜਦ ਤਾਂ ਇਹ ਕਹਿੰਦੇ ਸੀ ਚੁੰਨੀ ਚੜਾ ਕੇ ਵੀ ਹੁਣ ਇੰਨਾ, ਮੈਂ ਆਪਣੇ ਭਾਈ ਨਾਲ ਗੱਲ ਕਰਦੀ, ਮੇਰੀ ਮਾਂ ਕਹਿੰਦੀ ਇੰਨਾ ਕੁ ਤਾਂ ਕਹਿੰਦੀ ਕਰਨਾ ਹੀ ਪੈਂਦਾ, ਅਸੀਂ ਨਹੀਂ ਕੀਤਾ ਹਨਾ। ਚੱਲ ਮੈਂ ਉੱਥੇ ਚੁੱਪ ਕਰ ਗਈ ਵੀ ਵਿਹਾਰ ਆ, ਸਮਾਜਿਕ ਵਿਹਾਰ ਆ, ਕਰਨਾ ਪੈ ਗਿਆ ਹਨਾ, ਕੀਤਾ ਮੈਂ। ਉਹ ਤੋਂ ਬਾਅਦ ਚ ਵੀ ਪੁੱਤ ਇਹਦੀ ਭੁੱਖ ਨਹੀਂ ਮਿਟੀ, ਨਸ਼ਾ ਕਰਕੇ ਕੁੜੀ ਨੂੰ ਕੁੱਟਿਆ ਮਾਰਿਆ ਕਰੇ। ਫਿਰ ਇਹਨੇ ਇਹ ਗੱਲ ਕਹੀ ਮੈਨੂੰ, ਕਹਿੰਦਾ ਵੀ ਮੈਨੂੰ ਆਹ ਕੋਠੀ ਚੋਂ ਅੱਧ ਦੇ, ਜਿਹੜੀ ਕੋਠੀ 'ਚ ਮੈਂ ਰਹਿ ਰਹੀ ਹਾਂ ਵੀ ਇਹ 'ਚੋਂ ਅੱਧ ਦੇ। ਫਿਰ ਇਹ ਕਹਿੰਦਾ ਮੇਰੀ ਬੇਟੀ ਨੂੰ ਜਦ ਤੇਰਾ ਬਾਪ ਮਰ ਗਿਆ ਦੀ ਜ਼ਮੀਨ ਕਿਹਦੇ ਕਿਹਦੇ ਨਾਂ ਚੜੀ ਆ। ਇਹਦਾ ਅੰਤ ਹੀ ਕੋਈ ਨਹੀਂ, ਇਹਦੀ ਭੁੱਖ ਦਾ ਅੰਤ ਹੀ ਕੋਈ ਨਹੀਂ। ਕਿੰਨੇ ਨਵੰਬਰ, 7 ਨਵੰਬਰ ਨੂੰ ਵਿਆਹ ਹੋਇਆ, 29 ਮਾਰਚ ਨੂੰ ਮੈਂ ਪੱਕੇ ਤੌਰ ਤੇ ਕੁੜੀ ਨੂੰ ਇੱਥੇ ਲਿਆਈ, ਜਿੱਦਣ ਸਿਮਰਜੀਤ ਮਾਨ ਸਿੰਘ ਦੀ ਰੈਲੀ ਸੀਗੀ, ਉਦੋਂ ਰਾਤ ਨੂੰ 11:30 ਵਜੇ ਲੈ ਕੇ ਆਈ ਹਾਂ, ਜਦ ਇਹਨੇ ਕੁੱਟੀ ਮੇਰੀ ਕੁੜੀ। ਹਾਂ, ਉਹ ਤੋਂ ਬਾਅਦ ਦੇ ਵਿੱਚ 7 ਨਵੰਬਰ ਨੂੰ ਨਾ 7 ਸੌਰੀ ਜੂਨ ਨੂੰ, 7 ਜੂਨ ਨੂੰ 1:30 ਵਜੇ ਇਹਨੇ ਮੇਰੇ ਘਰ ਤੇ ਹਮਲਾ ਕੀਤਾ। ਤੁਸੀਂ ਪਿੱਛੋਂ ਵੀਡੀਓ ਬਣਾ ਕੇ ਲੈ ਜਿਓ, ਮੇਰੇ ਘਰ ਦੇ ਦਰਵਾਜ਼ੇ ਤੋੜੇ ਹੋਏ। ਰਾਤ ਨੂੰ 1:30 ਵਜੇ ਮੈਂ ਆਪਦੇ ਬੇਟੇ ਨੂੰ, ਮੈਂ ਘਰ ਹੈ ਨਹੀਂ ਸੀ, ਨਾਲ ਮੇਰੀ ਬੇਟੀ ਸੀ ਘਰੇ। ਰਾਤ ਨੂੰ 1:30 ਵਜੇ ਅਸੀਂ ਪੁਲਿਸ ਬੁਲਾ ਕੇ ਇਹਨੂੰ ਘਰੋਂ ਕੱਢਿਆ, ਨਾਲ ਇਹਦੇ ਦੋ ਬੰਦੇ ਹੋਰ ਸੀ, ਇੱਕ ਤਾਂ ਆਹੀ ਸੀ ਪ੍ਰਭਦੀਪ, ਠੀਕ ਹੈ, ਇਹਦਾ ਰਿਵਾਲਵਰ ਆ ਇੱਕ, ਇਹਦਾ ਲਾਇਸੈਂਸੀ ਰਿਵਾਲਵਰ ਆ ਇੱਕ, ਇਹਨਾਂ ਕੋਲ ਨਜਾਇਜ਼ ਰਿਵਾਲਵਰ ਆ, ਦੋ ਰਿਵਾਲਵਰ ਨੇ ਹਨਾ। ਇਹ ਪ੍ਰਭਦੀਪ ਨੂੰ ਤਾਂ ਲੈ ਕੇ ਆਉਂਦਾ, ਪ੍ਰਭਦੀਪ ਦਾ ਰਿਵਾਲਵਰ ਹੁੰਦਾ, ਠੀਕ ਹੈ। ਇਹਨੇ ਪਹਿਲਾਂ ਵੀ ਮੇਰੇ ਬੇਟੇ ਤੇ ਰਿਵਾਲਵਰ ਕੱਢਿਆ, ਉਦੋਂ ਅਸੀਂ ਪੁਲਿਸ ਨੂੰ ਦੱਸਿਆ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਸਰਕਾਰਾਂ ਦੇ ਖਿਲਾਫ ਬੋਲਦੀ ਰਹਿੰਦੀ ਹਾਂ, ਮੈਂ ਭਗਵੰਤ ਮਾਨ ਦੇ ਖਿਲਾਫ ਬੋਲਦੀ ਰਹਿੰਦੀ ਹਾਂ। ਮੈਨੂੰ ਉਸ ਚੀਜ਼ ਦੀ ਸਜ਼ਾ ਮਿਲੀ ਹੈ, ਮੈਨੂੰ ਪੰਜਾਬ ਦੇ ਹੱਕ 'ਚ ਖੜਨ ਦੀ ਸਜ਼ਾ ਮਿਲੀ ਹੈ, ਮੈਨੂੰ ਪੰਜਾਬੀਆਂ ਦੇ ਹੱਕ 'ਚ ਖੜਨ ਦੀ ਸਜ਼ਾ ਮਿਲੀ ਹੈ, ਮੈਨੂੰ ਆਪਣੇ ਪਾਣੀਆਂ ਦੇ ਹੱਕ 'ਚ ਖੜਨ ਦੀ ਸਜ਼ਾ ਮਿਲੀ ਹੈ।
ਨਹੀਂ, ਹੁਣ ਝਗੜਾ ਜਿਹੜਾ ਤੁਹਾਡਾ ਪਰਸੋਂ ਰਾਤ ਨੂੰ ਜਾਂ ਕੱਲ੍ਹ ਵਾਲੀ ਰਾਤ ਨੂੰ ਜਿਹੜਾ ਹੋਇਆ, ਹੁਣ ਤੁਹਾਨੂੰ ਦੱਸ ਕੇ ਆਇਆ ਸੀ ਇੱਥੇ ਬਾਬਾ ਜੀ?
ਬਿਲਕੁਲ ਨਹੀਂ ਦੱਸ ਕੇ ਆਇਆ ਹੈਗਾ। ਬਾਬਾ ਜੀ ਨਾ ਉਹਨੂੰ ਕਹੋ, ਬਾਬਾ ਜੀ ਨਾ ਕਹੋ ਉਹਨੂੰ, ਬਾਬਾ ਜੀ ਹੈ ਹੀ ਨਹੀਂ। ਸਭਾ ਦੇ ਦਿਨਾਂ ਦੇ ਵਿੱਚ ਆ ਕੇ ਉਹਨੇ ਮੇਰੇ ਤੋਂ ਮੀਟ ਦੀ ਮੰਗ ਕੀਤੀ ਹੈ, ਕਹਿੰਦਾ ਮੈਂ ਨਹੀਂ ਕਹਿੰਦਾ ਖਾਂਦਾ ਹੈਗਾ, ਕਹਿੰਦਾ ਸਹੁਰੇ ਘਰ ਆ ਕੇ ਵੀ ਕਹਿੰਦਾ ਮੈਂ ਸਬਜ਼ੀ ਨਾ, ਹਾਏ ਮੈਂ ਤਾਂ ਉਦੋਂ ਮਰ ਗਈ ਜਦੋਂ ਇਹਨੇ ਮੇਰੇ ਤੋਂ ਮੀਟ ਮੰਗਿਆ। ਮੈਂ ਅੱਜ ਤੱਕ ਮੀਟ ਨੂੰ ਕਦੇ ਹੱਥ ਨਹੀਂ ਲਾਇਆ, ਖਾਣਾ ਤਾਂ ਦੂਰ ਦੀ ਗੱਲ, ਮੈਨੂੰ ਬਣਾਉਣਾ ਤੱਕ ਨਹੀਂ ਆਉਂਦਾ ਹੈਗਾ। ਇਸ ਗੱਲ ਦਾ ਮੇਰਾ ਸਾਰਾ ਮਹੱਲਾ, ਸਾਰੇ ਜਿੰਨੇ ਮੈਨੂੰ ਜਾਣਦੇ ਨੇ, ਸਭ ਗਵਾਹ ਨੇ ਇਸ ਗੱਲ ਦਾ। ਇਹਨੇ ਮੇਰੇ ਨਾਲ ਇੰਨਾ, ਮੇਰੇ ਤੋਂ ਰੱਬ ਨੇ ਮੇਰੇ ਤੋਂ ਕੋਈ ਪਾਪ ਦੀ ਕਿਸੇ ਦੀ ਮੈਨੂੰ ਸਜ਼ਾ ਦੇਤੀ, ਵਾਹਿਗੁਰੂ ਨੇ ਮੈਨੂੰ ਬਖਸ਼ ਦੇਵੇ ਪਰਮਾਤਮਾ।
ਚੁੱਪ ਕਰੋ ਮਾਤਾ ਜੀ। ਗੋਲੀ ਹੁਣ ਫਿਰ ਗੁਰਵਿੰਦਰ ਸਿੰਘ ਨੇ ਚਲਾਈ ਸੀਗੀ?
ਪੰਜ ਗੋਲੀਆਂ ਚਲਾਈਆਂ ਨੇ, ਦੋ ਮੇਰੇ ਤੇ ਸਿੱਧੀਆਂ ਚਲਾਈਆਂ, ਇੱਕ ਵੱਜੀ ਮੇਰੇ, ਇੱਕ ਕੋਲ ਦੀ ਲੱਗ ਗਈ।
ਤੇ ਉਹਨਾਂ ਦਾ ਬਿਆਨ
ਗੋਲੀਆਂ ਨੇ ਮੇਰੇ ਮੁੰਡੇ ਤੇ ਚਲਾਈਆਂ ਨੇ। ਹੁਣ ਵੀ ਤੁਸੀਂ ਦੇਖਦੇ ਹੋ ਕਿ ਕਿਵੇਂ ਮਤਲਬ ਧੜੱਲੇ ਨਾਲ ਬਿਆਨ ਦਿੰਦਾ, ਕਹਿੰਦਾ ਇਹਨਾਂ ਦਾ ਮੈਂ ਕੰਡਾ ਕੱਢੂੰਗਾ, ਜੋ ਬੋਲਦਾ ਕਿ ਪੁਲਿਸ ਨੂੰ ਦਿਖਾਈ ਨਹੀਂ ਦਿੰਦਾ ਹੈਗਾ।
ਉਹ ਬਿਆਨ 'ਚ ਇਹ ਗੱਲ ਕਹਿੰਦਾ ਕਿ ਜੇ ਸਾਡੇ ਕੋਲੇ ਅਸਲਾ ਹੁੰਦਾ, ਅਸੀਂ ਵੈਪਨ ਲੈ ਕੇ ਜਾਂਦੇ ਤੇ ਫੇਰ ਅਸੀਂ ਛੱਡਣੇ ਥੋੜ੍ਹਾ ਸੀ, ਸਾਡੇ ਕੋਲੇ ਕੋਈ ਵੈਪਨ ਹੀ ਹੈ ਨਹੀਂ ਸੀ ਕਹਿੰਦਾ।
ਇਹ ਮੇਰੇ ਗੋਲੀ ਮਾਰੀ ਕਿਹਨੇ? ਫਿਰ ਮਾਰੀ ਕਿਹਨੇ? ਫਿਰ ਇਹ ਵੀ ਉਸੇ ਨੂੰ ਪਤਾ, ਇਹ ਗਵਾਂਢੀਆਂ ਨੂੰ ਪਤਾ, ਇਹ ਸਭ ਨੂੰ ਪਤਾ ਵੀ ਗੋਲੀ ਕਿਹਨੇ ਮਾਰੀ। ਇੱਕ ਨੰਬਰ ਦਾ ਝੂਠਾ ਬੰਦਾ ਹੈ। ਕਹਿੰਦਾ ਕੁਛ ਆ, ਹੁਣ ਵੀਡੀਓ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਕਹਿੰਦਾ ਜੋ ਮੇਰੇ ਤੋਂ ਕਰਾਉਣਗੇ, ਕਹਿੰਦਾ ਮੈਂ ਉਹ ਕਰੂੰਗਾ। ਗੁਰੂ ਗੋਬਿੰਦ ਸਿੰਘ ਜੀ ਇਹ ਤੋਂ ਨਸ਼ੇ ਵੀ ਕਰਾਉਂਦੇ ਨੇ ਵੀ ਨਸ਼ੇ ਤੂੰ ਨਸ਼ੇ ਕਰ, ਇੰਨਾ ਇੰਨਾ ਨਸ਼ਾ ਕਰ। ਗੁਰੂ ਗੋਬਿੰਦ ਸਿੰਘ ਜੀ ਇਹ ਤੋਂ ਝੂਠ ਵੀ ਬੁਲਾਉਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਵੀ ਆਸ਼ਰਮ ਖੋਲ, ਲੋਕਾਂ ਦਾ ਪੈਸਾ ਲੁੱਟ ਖਸੁੱਟ ਕਰ। ਹੈ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਕਹੀ ਸੀ, ਜਿਹੜਾ ਤੇ ਪਹਿਲਾਂ ਪਰਚਾ ਹੋਵੇ, ਮੈਨੂੰ ਪੁੱਤ ਕਾਸੇ ਦਾ ਨਹੀਂ ਪਤਾ ਲੱਗਿਆ ਤੇ ਜਨਾਨੀ ਦਾ ਪਰਚਾ ਹੋਇਆ ਵਾ। ਇਹਨੇ ਇੱਕ ਜਨਾਨੀ ਛੇੜਦੀ ਕਿਸੇ ਦੇ ਘਰ ਜਾ ਵੜਿਆ ਤੇ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਿਆ। ਜਿੰਨੇ ਤੇ ਗਲਤ ਪਰਚੇ ਹੋਏ ਵੇ ਨੇ। ਮੈਨੂੰ ਕਹਿੰਦਾ ਤੇਰੀ ਕੁੜੀ ਚੋਂ ਮੈਨੂੰ ਮੁੰਡਿਆਂ ਦੀ ਫੀਲਿੰਗ ਆਉਂਦੀ ਹੈ, ਕੁੜੀਆਂ ਦੀ ਫੀਲਿੰਗ ਹੀ ਨਹੀਂ ਆਉਂਦੀ। ਮੈਂ
ਉਹਨੇ ਇਹ ਕੁੜੀ ਨੂੰ ਲੈ ਕੇ ਵੀ ਇਹ ਬਿਆਨ ਦਿੱਤਾ, ਉਹ ਕਹਿੰਦਾ ਵੀ ਮੇਰੇ ਘਰ ਵਾਲੀ ਕੁੜੀ ਜਿਹੜੀ ਉਹਦੇ ਘਰ ਵਾਲੀ ਹੈ ਤੁਹਾਡੀ ਲੜਕੀ, ਉਹ ਕਹਿੰਦਾ ਵੀ ਉਹਨੂੰ ਤਾਂ ਉਹਨਾਂ ਨੇ ਕਿਡਨੈਪ ਕੀਤਾ, 2 ਮਹੀਨੇ ਹੋ ਗਏ ਮੇਰੀ ਗੱਲ ਨਹੀਂ ਕਰਾ ਰਹੇ। ਇਦਾਂ ਦੀ ਗੱਲ ਹੈ ਕੋਈ?
ਬੇਟੇ ਸਾਡੇ ਨਾ ਇੱਥੇ ਥੋੜੇ ਦਿਨ ਪਹਿਲਾਂ ਕਰਨੈਲ ਸਿੰਘ ਪੰਜੋਲੀ, ਬਲਜੀਤ ਸਿੰਘ ਭੁੱਟੇ, ਉਹਨਾਂ ਨੇ ਸਾਰਿਆਂ ਨੇ ਇੱਕ ਰੋਸ ਮਾਰਚ ਕੱਢਿਆ ਸੀ। ਮੇਰੀ ਬੇਟੀ ਉਹ 'ਚ ਸਭ ਤੋਂ ਮੂਹਰੇ ਸੀ। ਤੁਸੀਂ ਵੀਡੀਓ ਹੁਣ ਵੀ ਪਈ ਹੋਊਗੀ ਨੈਟ ਤੇ, ਦੇਖ ਸਕਦੇ ਹੋ। ਜੇ ਕਿਡਨੈਪ ਕੀਤੀ ਹੋਊਗੀ ਬੇਟੀ ਤੇ ਮੇਰੀ ਬੇਟੀ ਸੜਕਾਂ ਤੇ ਤੁਰੀ ਫਿਰੂਗੀ? ਮੇਰੀ ਬੇਟੀ ਰੋਜ਼ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਊਗੀ ਰੋਜ਼ ਦੇ, ਉਹਦਾ ਉਹ ਕਢਵਾ ਲਓ ਤੁਸੀਂ, ਵੀਡੀਓ ਕਢਵਾ ਲਓ, ਮੈਨੇਜਰ ਸਾਹਿਬ ਨੂੰ ਪੁੱਛ ਲਓ ਜਾ ਕੇ ਵੀ ਇਹਦੀ ਬੇਟੀ ਆਉਂਦੀ ਹੈ ਜਾਂ ਨਹੀਂ ਆਉਂਦੀ। ਸਾਨੂੰ ਸਾਰੇ ਜਾਣਦੇ ਨੇ ਇੱਥੇ। ਹੈ ਇਹ ਮੈਨੂੰ ਕਹਿੰਦਾ ਮੇਰੇ ਪੰਜ ਵਿਆਹ ਹੋਏ ਨੇ, ਮੇਰੇ ਤਿੰਨ ਵਿਆਹ ਹੋਏ ਨੇ। ਪੁੱਤ ਮੈਂ ਮੰਨਦੀ ਆ, 17 ਸਾਲ ਦੀ ਉਮਰ ਦੇ ਵਿੱਚ ਇਹੋ ਜਿਹੇ ਅਮਲੀ ਨਾਲੇ, ਇਹੋ ਜਿਹੇ ਅਮਲੀ ਨਾਲੇ ਮੇਰਾ ਵਿਆਹ ਹੋ ਗਿਆ ਸੀਗਾ। 7 ਦਿਨ ਬਾਅਦ ਮੇਰੇ ਘਰ ਦੇ ਮੈਨੂੰ ਹਸਪਤਾਲ 'ਚ ਦਾਖਲ ਕਰਾਇਆ ਉਹਨਾਂ ਨੇ। ਦੁਬਾਰਾ ਫੇਰ ਉਹਨਾਂ ਨੇ ਮੈਨੂੰ ਤੋਰਤਾ। ਜਦ ਮੇਰੇ ਚਾਚਾ ਜੀ ਨੇ ਦੇਖਿਆ, ਮੇਰੇ ਚਾਚਾ ਜੀ ਇੱਕ ਬਾਹਰ ਗਏ ਸੀ, ਡੈਥ ਹੋ ਗਈ ਉਹਨਾਂ ਦੀ, ਉਹਨਾਂ ਨੇ ਮੈਨੂੰ ਦੁਬਾਰਾ ਨਹੀਂ ਤੋਰਿਆ। ਉਹ ਤੋਂ ਬਾਅਦ 'ਚ ਮੈਂ ਪੜ੍ਹੀ ਹੈ, ਮੈਂ ਟੀਚਰ ਟ੍ਰੇਨਿੰਗ ਕੀਤੀ, ਮੈਂ ਗਿਆਨੀ ਕੀਤੀ, ਫਿਰ ਮੈਂ ਚਨਾਥਲ ਵਿਆਹੀ ਗਈ। ਚਨਾਥਲ ਵਿਆਹੀ ਗਈ, ਉਹਦੇ ਤੋਂ ਮੇਰੇ ਦੋ ਬੱਚੇ ਨੇ। ਦੋਹੇ ਬੱਚੇ, ਮੇਰੀ ਬੇਟੀ 2.5 ਸਾਲ ਦੀ ਸੀ, ਮੇਰਾ ਬੇਟਾ 7 ਸਾਲ ਦਾ ਸੀਗਾ ਜਦ ਮੇਰਾ ਘਰ ਵਾਲਾ ਮਰ ਗਿਆ। ਹਾਂ, ਮੇਰੀ ਨਣਦ ਦੀ ਕੁੜੀ ਆਈ ਖੜੀ ਆ। ਇਹ ਮੇਰੀ ਨਣਦ ਨੇ ਮੇਰਾ ਦੁਬਾਰਾ ਵਿਆਹ ਕੀਤਾ ਇਹਨਾਂ ਨੇ ਕੋਈ ਬੰਦਾ ਦੇਖ ਕੇ। ਮੇਰੀ ਫੁੱਟੀ ਕਿਸਮਤ, 4 ਮਹੀਨੇ ਬਾਅਦ ਘਰ ਦੀਆਂ ਸਫਾਈਆਂ ਕਰਦੀ ਉਹਦੀ ਵਸੀਅਤ ਰਜਿਸਟਰਡ ਮੇਰੇ ਹੱਥ ਲੱਗ ਜਾਂਦੀ ਆ। ਜਦ ਮੈਂ ਵਿਚੋਲਾ ਬੁਲਾਇਆ, ਰਜਿਸਟਰ ਵਸੀਅਤ ਤੜਾਉਣ ਦੀ ਗੱਲ ਕੀਤੀ, ਉਹਨਾਂ ਨੇ ਮੈਨੂੰ ਘਰੋਂ ਕੱਢਤਾ।
ਉਹਦਾ ਜਿਹੜਾ ਪੁੰਨ ਹਿਵਾ, ਉਹਨੇ ਆਪਦੀ ਭੈਣ ਦੇ ਨਾਲ ਹਿਵਾ ਕਰਾਤਾ ਜ਼ਮੀਨ ਦਾ ਸਾਰੀ ਦਾ। ਹੁਣ ਜਦੋਂ ਉਹਨੇ ਸਾਰੀ ਜ਼ਮੀਨ ਦਾ ਹਿਵਾ ਨਾ ਕਰਾਤਾ, ਪੁੱਤ ਮੈਂ ਉੱਥੇ ਖਾਣਾ ਕੀ ਸੀ ਫਿਰ? ਉਹ ਜੀ ਮੈਂ ਚਰਾਥਲ ਬੈਠੀ ਸੀ, ਉਹ ਜੀ ਮੈਂ ਉੱਥੇ ਬੈਠੀ ਸੀ। ਮੈਂ ਫੇਰ ਆਪਦੇ ਚਰਾਥਲ ਘਰੇ ਆ ਗਈ। ਉਹ ਤੋਂ ਬਾਅਦ ਦੇ ਵਿੱਚ ਮੈਂ 25 26 ਨੌਕਰੀਆਂ ਕੀਤੀਆਂ ਔਰ ਮੈਨੂੰ ਪਤਾ ਵੀ ਮੈਂ ਸ਼ੋਸ਼ਣ ਤੋਂ ਕਿਵੇਂ ਬਚੀ ਹਾਂ। ਇਹ ਕਹਿੰਦਾ ਨਾ ਗੁਰਜੀਤ ਖਰਾਬ ਹੈ, ਮੈਂ ਖਰਾਬ ਹਾਂ। ਇਹ ਕਹਿੰਦਾ ਗੁਰਜੀਤ ਖਰਾਬ ਹੈ, ਇਹਨੂੰ ਉਦਣ ਵੀ ਗੁਰਜੀਤ ਖਰਾਬ ਦਾ ਪਤਾ ਸੀ ਜਿੱਦਣ ਇਹਨੇ ਖਸਖਸ ਦੀ ਰੈਲੀ ਕੀਤੀ ਸੀ। ਮੈਂ ਡਾਕਟਰ ਰਣਜੀਤ ਨਾਲ, ਹਰਜਿੰਦਰ ਸਿੰਘ ਘੁੰਮਣ ਨਾਲ ਤੇ ਮਤਲਬ ਨਗਾਮੇ ਵਾਲੇ ਨਾਲ ਮੈਂ ਇਹਨਾਂ ਦੀ ਰੈਲੀ 'ਚ ਗਈ ਸੀ। ਉਦੋਂ ਵੀ ਇਹਨੂੰ ਪਤਾ ਸੀ ਵੀ ਇਹ ਬਗਾਨੇ ਬੰਦਿਆਂ ਨਾਲ ਘੁੰਮਦੀ ਆ। ਉਦੋਂ ਵੀ ਇਹਨੂੰ ਪਤਾ ਸੀ। ਜਦੋਂ ਮੈਂ ਹਰੇਕ ਧਰਨੇ ਦੇ ਵਿੱਚ ਜਾ ਕੇ ਮੂਹਰੇ ਹੋ ਕੇ ਬੈਠ ਕੇ ਬੋਲਦੀ ਇਹਨੂੰ ਜਦ ਵੀ ਪਤਾ ਸੀ। ਕਿਸਾਨੀ ਮੋਰਚੇ ਦੇ ਵਿੱਚ ਮੈਂ ਵੱਡੀਆਂ ਸਟੇਜਾਂ ਦੇ ਵਿੱਚ ਬੰਦਿਆਂ ਦੇ ਵਿੱਚ ਇਕੱਲੀ ਬੈਠੀ ਹੁੰਦੀ ਸੀ, ਉਦੋਂ ਵੀ ਦੇਖਦਾ ਸੀ ਇਹ। ਇਹਨੂੰ ਪਤਾ ਸੀ ਲੁੱਚੀ ਆ ਮੈਂ, ਮੇਰੀ ਲੁੱਚੀ ਦੀ ਧੀ ਦਾ ਰਿਸ਼ਤਾ ਇਹਨੇ ਕਿਉਂ ਲਿਆ? ਮੈਂ ਐਕਸੈਪਟ ਕਰਦੀ ਆ ਮੈਂ ਗਲਤ ਹਾਂ, ਮੈਂ ਮੰਨ ਲੈਂਦੀ ਆ ਮੈਂ ਗਲਤ ਹਾਂ, ਫਿਰ ਜੇ ਮੈਂ ਗਲਤ ਤੀ ਇਹਨੇ ਮੇਰੀ ਧੀ ਦਾ ਰਿਸ਼ਤਾ ਕਿਉਂ ਲਿਆ? ਇਹ ਕਹਿੰਦਾ ਮੈਂ ਤੈਨੂੰ ਜ਼ੀਰੋ ਕਰ ਦੂੰ। ਮੈਂ ਤਾਂ ਹੈਗੀ ਉਹ ਜ਼ੀਰੋ, ਮੈਂ ਤਾਂ ਰੱਬ ਦੀ ਜ਼ੀਰੋ ਕੀਤੀ ਵੀ ਆ। 27 ਸਾਲ ਦੀ ਸੀ, 28 ਦੀ ਜਦੋਂ ਮੈਂ ਵਿਧਵਾ ਹੋ ਗਈ ਸੀ, ਮੈਂ ਤਾਂ ਜ਼ੀਰੋ ਆ, ਮੈਂ ਤਾਂ ਕਦੇ ਨਹੀਂ ਕਿਹਾ ਮੈਂ ਹੀਰੋ ਆ।
ਉਹ ਕਹਿੰਦਾ ਕਿ ਅਸੀਂ ਤਾਂ ਇੱਕ ਉੱਥੇ ਗੱਲਬਾਤ ਕਰਨ ਜਾ ਰਹੇ ਸੀ ਕਿ ਨਾਨੀ ਨੂੰ ਲੈ ਕੇ ਆਏ ਸੀ, ਤੁਹਾਡੀ ਮਦਰ ਨੂੰ ਲੈ ਕੇ ਆਏ ਸੀ ਨਾਲ ਕੋਈ ਗੱਲਬਾਤ ਕਰਨ। ਉਹ ਕਹਿੰਦਾ ਅੱਗੇ ਇਹ 10-15 ਜਾਣੇ ਇਕੱਠੇ ਹੋ ਕੇ ਸਾਡੇ ਤੇ ਇਹਨਾਂ ਨੇ ਹਮਲਾ ਕੀਤਾ।
ਪੁੱਤ ਮੈਨੂੰ ਕੋਈ ਨਹੀਂ ਸੀ ਪਤਾ ਵੀ ਇਹ ਆ ਰਿਹਾ। ਇੱਕ ਤਾਂ ਮੇਰੀਆਂ ਕਾਲ ਡਿਟੇਲਾਂ ਕਢਾ ਸਕਦੇ, ਪ੍ਰੈਸ ਵੀ ਕਢਾ ਸਕਦੀ ਆ, ਪੁਲਿਸ ਵੀ ਕਢਾ ਸਕਦੀ ਆ। ਨਾ ਮੇਰੀ ਇਹਦੇ ਨਾਲ ਗੱਲ ਹੋਈ ਹੈ, ਨਾ ਮੇਰੀ ਬੇਟੀ ਦੀ ਇਹਦੇ ਨਾਲ ਗੱਲ ਹੋਈ ਹੈ, ਨਾ ਇਹਨਾਂ ਦੇ ਕਿਸੇ ਪਰਿਵਾਰ ਮੈਂਬਰ ਨਾਲ ਹੋਈ ਹੈ, ਨਾ ਮੇਰੇ ਬੇਟੇ ਦੀ ਹੋਈ ਹੈ। ਠੀਕ ਹੈ, ਇਹ ਮੇਰੀ ਮਾਂ ਨੂੰ ਲੈ ਕੇ ਜ਼ਰੂਰ ਆਇਆ, ਮੈਂ ਮੰਨਦੀ ਹਾਂ ਇਸ ਗੱਲ ਨੂੰ। ਮੇਰੀ ਮਾਂ ਨੂੰ ਸਿਰਫ ਦਰਵਾਜ਼ਾ ਖੁਲਾਉਣ ਲਈ ਲੈ ਕੇ ਆਇਆ ਸੀ ਇਹ, ਵੀ ਦਰਵਾਜ਼ਾ ਖੁਲਾ ਕੇ ਫਿਰ ਮੈਂ ਇਹਦੀ ਕੁੱਟਮਾਰ ਕਰਕੇ ਜਾਵਾਂ। ਮੇਰੀ ਮਾਂ ਨੂੰ ਮੈਂ ਕਿਹਾ, ਫਿਰ ਮੇਰਾ ਗੇਟ ਲਾ ਕੇ ਮੈਂ ਬਾਹਰ ਨਿਕਲੀ ਹਾਂ ਜਦੋਂ ਮੈਂ ਇੱਕ ਇਹਦੇ ਨਾਲ ਸੀਗਾ ਬੰਦਾ, ਇਹ ਕਹਿੰਦਾ ਬ੍ਰਹਮੇ ਦੇ ਨਾਲ ਦਾ ਕਹਿੰਦਾ ਬੰਦਾ ਇਹ, ਕਹਿੰਦਾ ਸਾਬਕਾ ਖਾੜਕੂ ਆ ਇਹ, ਕਹਿੰਦਾ ਤੂੰ ਆਪਦੇ ਆਪ ਨੂੰ ਵੱਡੀ ਕਹਿੰਦਾ ਕਹਾਉਣੀ ਆ ਨਾ ਆਗੂ, ਕਹਿੰਦਾ ਆਗੂ ਇਹੋ ਜਿਹੇ ਹੁੰਦੇ ਨੇ, ਕਹਿੰਦਾ ਤੂੰ ਇਹਦੇ ਨਾਲ ਗੱਲ ਕਰ। ਜਦ ਮੈਂ ਬਾਹਰ ਗਈ, ਮੈਂ ਬਈ ਇਹ ਚੁੰਨੀ ਲਾਈ, ਮੈਂ ਉਹਦੇ ਪੈਰਾਂ 'ਚ ਰੱਖਤੀ। ਮੈਂ ਕਿਹਾ ਵੀਰ ਮੇਰਿਆ, ਅੱਗੇ ਖਾੜਕੂ ਲੋਕਾਂ ਦੀਆਂ ਧੀਆਂ ਵਸਾਉਂਦੇ ਸੀਗੇ, ਪਰ ਮੈਂ ਕਹਿੰਦੀ ਆ ਮੇਰੀ ਧੀ ਦਾ ਤੁਸੀਂ ਘਰ ਪੱਟ ਦਿਓ, ਮੇਰੀ ਧੀ ਦਾ ਖਹਿੜਾ ਛੁਡਾ ਦਿਓ ਇਸ ਅਮਲੀ ਤੋਂ, ਮੈਂ ਬਹੁਤ ਦੁਖੀ ਆ। ਇਹ ਪਾਗਲ, ਇਹਦੇ ਧਨੌਲੇ ਬਿਜਲੀਆਂ ਲੱਗਦੀਆਂ ਰਹੀਆਂ, ਡਾਕਟਰ ਕਥੂਰੀਆ ਤੋਂ ਇਹਦਾ ਇਲਾਜ ਚੱਲਦਾ ਦਿਮਾਗ ਦਾ, ਜਿਹੜਾ ਪ੍ਰੋਪਰ ਦਿਮਾਗ ਦਾ ਇਲਾਜ ਚੱਲਦਾ, ਕਦੇ ਹਾਈਪਰ ਹੋ ਜਾਂਦਾ, ਕਦੇ ਬਿਲਕੁਲ ਡਾਊਨ ਹੋ ਜਾਂਦਾ, ਕਦੇ ਪੈਰਾਂ 'ਚ ਗਿਰ ਜਾਂਦਾ। ਇਹ ਐਡੇ ਡਰਾਮੇ ਕਰਦਾ। ਇਹਦੀ ਮਾਂ ਨੇ ਸਿਰਫ ਇਹਦੇ ਭਾਈ ਨੇ ਇਹਨੂੰ ਰੱਖਿਆ ਵਾ, ਸਾਰੀ ਦਿਹਾੜੀ ਕਮਰੇ 'ਚ ਬੰਦ ਰੱਖਦੇ ਨੇ, ਇੱਕ ਵੀਡੀਓ ਪਵਾਉਂਦੇ ਨੇ, ਪੈਸੇ ਕਢਾ ਲੈਂਦੇ ਨੇ ਲੋਕਾਂ ਦੀਆਂ ਜੇਬਾਂ ਤੋਂ। ਇਹ ਲੋਕਾਂ ਦੇ ਕਿਸੇ ਮਿੰਨਤ, ਕਿਸੇ ਦੇ ਤਰਲਾ, ਕਿਸੇ ਝੂਠ ਮੂਠ ਬੋਲ ਕੇ ਇਹ ਮਤਲਬ ਆਪਦਾ ਲੋਕਾਂ ਤੋਂ ਪੈਸਾ ਕਮਾਉਂਦਾ, ਸਾਰਾ ਕੁਝ ਕਰਦਾ। ਇਹ ਤੁਹਾਡੇ ਸਾਹਮਣੇ ਹੀ ਆ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ। ਫਿਰ ਇਹਨੇ ਉਹ ਬੰਦੇ ਨੇ ਮੈਨੂੰ ਇਹ ਗੱਲ ਕਹੀ, ਬੀਬੀ ਅਸੀਂ ਤੇਰੇ ਨਾਲ ਗੱਲ ਕਰ ਰਹੇ ਹਾਂ, ਮੇਰੇ ਤੇ ਭਰੋਸਾ ਕਰ, ਮੇਰੇ ਤੇ ਭਰੋਸਾ ਕਰ। ਉਸ ਬੰਦੇ ਨੇ ਮੇਰੇ ਨਾਲ ਗੱਦਾਰੀ ਕੀਤੀ ਹੈ। ਜੇ ਉਹ ਸਾਬਕਾ ਖਾੜਕੂ ਹੈ ਨਾ, ਤਾਂ ਲਾਹਨਤ ਆ ਉਸ ਬੰਦੇ ਤੇ।
ਹੈਂ, ਉਹਨੇ ਮੈਨੂੰ ਬਾਹਰ ਕੱਢਿਆ, ਨਹੀਂ ਮੈਂ ਆਪਦਾ ਅੰਦਰ ਕੁੰਡਾ ਲਾਈ ਬੈਠੀ ਸੀ। ਉਹਨੇ ਭਰੋਸੇ 'ਚ ਲੈ ਕੇ ਮੈਨੂੰ ਬਾਹਰ ਕੱਢਿਆ। ਫਿਰ ਮੈਂ ਉਹਨੂੰ ਦਿਖਾਉਣ ਗਈ ਇੱਧਰ ਨੂੰ, ਮੈਂ ਕਿਹਾ ਵੀ ਇੱਧਰ ਨੂੰ ਆ ਜਾ, ਤੈਨੂੰ ਮੈਂ ਪਿਛਲਾ ਗੇਟ ਦਿਖਾਵਾਂ। ਇਹਦੇ ਤਾਏ ਦੇ ਮੁੰਡੇ ਨੇ ਮੈਨੂੰ ਫੜ ਲਿਆ। ਮੈਨੂੰ ਕਹਿੰਦਾ, ਮਾਸੀ, ਜਿਹੋ ਜਿਹਾ ਤੁਸੀਂ ਕਹਿੰਦਾ ਅਸੀਂ ਦਰਵਾਜ਼ਾ ਤੋੜ ਗਏ, ਉਹੋ ਜਿਹਾ ਤੁਸੀਂ ਸਾਨੂੰ ਥਾਣੇ ਫਸਾਤਾ। ਮੈਂ ਕਿਹਾ ਥਾਣੇ ਨਹੀਂ ਫਸਾਇਆ ਤੈਨੂੰ ਮੈਂ 112 ਦੇ ਕਾਲ ਕਰਕੇ ਤੁਹਾਨੂੰ ਸਿਰਫ ਘਰੋਂ ਕੱਢਿਆ ਮੈਂ, ਹਨਾ। ਫਿਰ ਇਹਨੇ ਬਾਈ ਉੱਥੇ ਇਹਦੇ ਤਾਏ ਦੇ ਮੁੰਡੇ ਨੇ ਮੈਨੂੰ ਫੜ ਲਿਆ। ਉੱਪਰ ਮੈਂ ਕਿਰਾਏ ਤੇ ਘਰ ਦਿੱਤਾ ਵਾ ਆਪਦਾ। ਉਹ ਮੁੰਡਿਆਂ ਨੇ ਦੋ ਨੇ ਆ ਕੇ ਮੈਨੂੰ ਬਚਾਇਆ। ਜਦੋਂ ਉਹਨਾਂ ਨੇ ਬਚਾਇਆ, ਇਹਦੇ ਤਾਏ ਦੇ ਮੁੰਡੇ ਨੇ ਉੱਥੇ ਹੀ ਮੇਰੇ ਸੋਟੀਆਂ ਪਈਆਂ ਅਮਰੂਦ ਦੇ ਹੇਠ, ਤੁਸੀਂ ਹੁਣ ਵੀ ਦੇਖ ਸਕਦੇ ਹੋ, ਲੱਕੜਾਂ ਇਕੱਠੀਆਂ ਕੀਤੀਆਂ ਪਈਆਂ ਨੇ। ਉੱਥੋਂ ਚੱਕੀ ਮੁੰਡੇ ਦੇ ਮਾਰਨ ਲੱਗ ਗਿਆ। ਫਿਰ ਉਹਨਾਂ ਨੇ ਵੀ ਮਾਰੀਆਂ, ਹੱਥੋਂ ਪਾਈ ਹੋ ਗਏ। ਇਹਨੇ ਰਿਵਾਲਵਰ ਦੋ ਕੱਢੇ, ਉਹਦੇ ਵਿੱਚ ਇੱਕ ਰਿਵਾਲਵਰ ਸੀ, ਇੱਕ ਕੋਈ ਐਡਾ ਕੁ ਸੀਗਾ ਕੋਈ ਹਥਿਆਰ, ਮਤਲਬ ਰਿਵਾਲਵਰ ਵਾਂਗੂ ਹੀ ਗੋਲੀ ਚੱਲਦੀ, ਜਿਵੇਂ ਆਪਾਂ ਛੋਟੀ ਬੰਦੂਕ ਕਹਿ ਸਕਦੇ ਆ। ਇਹਨੇ ਉਹ ਆਪਦੇ ਤਾਏ ਦੇ ਮੁੰਡੇ ਨੂੰ ਫੜਾਤਾ। ਇਹਨੇ ਕਾਲਾ ਰੰਗ ਦਾ ਇਹਦੇ ਕੋਲ ਰਿਵਾਲਵਰ ਸੀਗਾ, ਜਿਹਤੇ ਐ ਫਿਰਕੀ ਜਿਹੀ ਘੁੰਮਦੀ ਹੁੰਦੀ ਆ। ਉਹ ਰਿਵਾਲਵਰ ਨਾਲ ਦੋ ਫਾਇਰ ਕੀਤੇ ਨੇ ਮੇਰੇ, ਇੱਕ ਮੇਰੇ ਵੱਜਿਆ, ਇੱਕ ਕੋਲ ਦੀ ਲੰਘ ਗਿਆ। ਫਿਰ ਮੇਰਾ ਬੇਟਾ ਬਾਜ਼ਾਰ ਗਿਆ ਹੋਇਆ ਸੀ, ਉੱਥੋਂ ਜਦੋਂ ਮੁੜ ਕੇ ਆਇਆ ਬੇਟਾ ਮੇਰਾ, ਬੇਟਾ ਮੇਰਾ ਉੱਥੋਂ ਜਦੋਂ ਮੁੜ ਕੇ ਆਇਆ, ਮੈਂ ਕਿਹਾ ਉਹ ਮੇਰੇ ਗੋਲੀ ਲੱਗ ਗਈ। ਉਹਨੇ ਇੱਟ ਚੱਕ ਲਈ। ਇਹਨੇ ਮੇਰੇ ਬੇਟੇ ਤੇ ਗੱਡੀ ਦੇ ਵਿੱਚੋਂ, ਜਦੋਂ ਇਹ ਗੱਡੀ ਇੱਥੋਂ ਮੋੜ ਰਹੇ ਸੀ, ਗੱਡੀ ਦੇ ਵਿੱਚੋਂ ਇੱਕ ਫਾਇਰ ਕੀਤਾ। ਮੇਰੇ ਬੇਟੇ ਨੇ ਜਦ ਇੱਟ ਮਾਰਨੀ ਚਾਹੀ, ਇਹਨਾਂ ਨੇ ਗੱਡੀ ਭਜਾ ਲਈ। ਤੈਨੂੰ ਤੁਸੀਂ ਵੀਡੀਓ ਦੇਖ ਸਕਦੇ ਹੋ ਮੇਰੀ ਕੱਲ ਦਾ ਜਿਹੜਾ ਲਾਈਵ ਹੈ, ਵੀ ਜਦੋਂ ਗੱਡੀ ਜਾ ਰਹੀ ਹੈ, ਕਿਤੇ ਫੁੱਟੀ ਹੋਈ ਹੈਗੀ ਹੈ ਗੱਡੀ, ਹਨਾ। ਬਾਅਦ ਚ ਇਹਨਾਂ ਨੇ ਪਤਾ ਨਹੀਂ ਕਿੱਥੇ ਗੱਡੀ ਭੰਨੀ ਹੈ, ਕਿੱਥੇ ਨਹੀਂ ਭੰਨੀ, ਰੱਬ ਜਾਣਦਾ। ਫਿਰ ਇਹ
ਉਹ ਤਾਂ ਕਹਿੰਦਾ ਦੰਦ ਮੇਰੇ ਕੱਢ ਦਿੱਤੇ ਗਏ, ਬਾਂਹ ਮੇਰੀ ਤੋੜ ਦਿੱਤੀ ਗਈ ਹੈ।
ਹਾਂ, ਮੈਂ ਦੱਸਦੀ ਹਾਂ, ਉੱਥੇ ਆਉਣੀ ਆ। ਹੁਣ ਮਤਲਬ ਕਿਸੇ ਦੀ ਮਾਂ ਨੂੰ ਕੋਈ ਮਤਲਬ ਅਟੈਕ ਕਰੂ ਕਿਸੇ ਦੀ ਮਾਂ ਤੇ, ਪੁੱਤ ਕੀ ਕਰੂਗਾ? ਪੁੱਤ ਬਦਲਾ ਤਾਂ ਲਊਗਾ ਨਾ। ਆਪਾਂ ਆਪਦੀ ਧਰਤੀ ਮਾਂ ਲਈ ਲੜਦੇ ਆ, ਮੈਂ ਤਾਂ ਫਿਰ ਵੀ ਜਨਮ ਦਿੱਤਾ ਉਹਨੂੰ। ਜਦੋਂ ਮੈਂ ਗਈ ਆ ਉੱਥੇ ਹਸਪੀਟਲ, ਪਰ ਉਹਨੇ ਜਾਣ ਕੇ ਨਹੀਂ ਇਹ ਕੀਤਾ, ਉਹਨੇ ਜਾਣ ਬੁੱਝ ਕੇ ਨਹੀਂ ਇਹ ਕੀਤਾ ਹੈਗਾ। ਬਦਲਾ ਉਹ ਕਹਿੰਦਾ ਮੈਂ ਲਊਂਗਾ, ਜਿਵੇਂ ਇਹ ਕਹਿੰਦਾ ਨਾ ਮੈਂ ਲਊਂਗਾ, ਉਹ ਵੀ ਕਹਿੰਦਾ ਮੈਂ ਲਊਂਗਾ। ਹਜੇ ਕਹਿੰਦਾ ਸ਼ੁਰੂਆਤ ਹੋਈ ਹੈ, ਕਹਿੰਦਾ ਹਜੇ ਤਾਂ ਕਹਿੰਦਾ ਇੱਕ ਖੂਨ ਦੀ ਵੀ ਸਜ਼ਾ, ਇਹ ਕਹਿੰਦਾ ਗੁਰਵਿੰਦਰ ਸਿੰਘ ਵੀ ਇੱਕ ਖੂਨ ਦੀ ਵੀ ਸਜ਼ਾ ਉਨੀ ਹੋਇਆ, ਪੰਜ ਖੂਨਾਂ ਦੀ ਵੀ। ਕਹਿੰਦਾ ਇਹਦੇ ਘਰ ਦੇ ਮੈਂ ਪੰਜ ਜੀ ਚੱਕੂ। ਮੈਨੂੰ ਨਹੀਂ ਪਤਾ ਕਿਹੜੇ ਪੰਜ ਜੀ ਉਹਦੀ ਨਿਗਾਹ ਦੇ ਵਿੱਚ ਨੇ ਮੇਰੇ ਘਰ ਦੇ। ਮੈਨੂੰ ਇਸ ਗੱਲ ਦਾ ਕੋਈ ਨਹੀਂ ਪਤਾ, ਇਹ ਗੱਲ ਦਾ ਪੁਲਿਸ ਨੂੰ ਪਤਾ ਕਰਨਾ ਚਾਹੀਦਾ, ਸਾਡੀ ਰੱਖਿਆ ਕਰਨੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ। ਜਿਹੜਾ ਸੀਐਮ ਭਗਵੰਤ ਮਾਨ, ਇੱਕ ਬੰਦਾ ਫੋਟੋ ਪਾਉਣ ਦਾ ਵਿਆਹ 'ਚ ਗਿਆ ਵਾ ਹਥਿਆਰ ਦੇ ਨਾਲ, ਉਹਦੇ ਤੇ ਪਰਚਾ ਹੋ ਜਾਂਦਾ। ਅੱਜ ਇਹ ਹਸਪਤਾਲ ਦਾ ਬਹਾਨਾ ਲਾ ਕੇ ਕਿਉਂ ਬਾਹਰ ਬੈਠਾ ਹੈ? ਸਾਜ਼ਿਸ਼ ਕਰਤਾ ਇਹਦੀ ਮਾਂ ਹੈ, ਇਹਦੀ ਮਾਂ ਕਿਉਂ ਬਾਹਰ ਬੈਠੀ ਹੈ? ਰਿਵਾਲਵਰ ਦੇ ਕੇ, ਗੱਡੀ ਦੇ ਕੇ ਇਹਦੇ ਭਰਾ ਨੇ ਭੇਜਿਆ, ਤਾਂ ਭਰਾ ਕਿਉਂ ਬਾਹਰ ਬੈਠਾ ਹੈ? ਹਨਾ, ਇਹਦੇ ਭਰਾ ਨੇ ਮੂਹਰੇ ਕੀਤਾ ਹੋਇਆ ਲੜਾਈ ਝਗੜਾ ਕਰ ਲਈ। ਅਸਲ ਮਕਸਦ ਤਾਂ ਕੋਠੀ ਆ ਵੀ ਆਹ ਕੋਠੀ ਦਾ ਮੈਂ ਅੱਧ ਕਿਵੇਂ ਨਾ ਕਿਵੇਂ ਮੈਂ ਪਹਿਲਾਂ ਉਹਨੂੰ ਲੈ ਕੇ ਜਾਵਾਂ।
ਜੀ,
ਮੇਰੀ ਕੁੜੀ ਨੂੰ ਇੱਕੋ ਗੱਲ ਕਹਿੰਦਾ, ਜੇ ਤੂੰ ਮੇਰੇ ਨਾ ਵਸੀ, ਤੇਰੀ ਮਾਂ ਤੇ ਤੇਰੇ ਭਾਈ ਨੂੰ ਮੈਂ ਮਾਰ ਦੇਣਾ। ਗੋਲੀ ਸਿਰਫ ਉਹਨੇ ਮੇਰੇ ਪੱਟ 'ਚ ਮੇਰੀ ਧੀ ਨੂੰ ਡਰਾਉਣ ਕਰਕੇ ਮਾਰੀ ਹੈ, ਵੀ ਹਾਂ ਉਹਨੂੰ ਮੈਂ ਡਰਾ ਲਵਾਂ, ਵੀ ਮੈਂ ਉਹਨੂੰ ਵਸਾਵਾਂ। ਮਰਦਾਂ ਦੇ ਗੁਣ ਨਹੀਂ ਹੈਗੇ, ਮਰਦਾਂ ਦਾ ਗੁਣ ਹੁੰਦਾ ਤੀਵੀਂ ਦਾ ਦਿਲ ਜਿੱਤਣਾ, ਜੰਗੇ ਮੈਦਾਨ 'ਚ ਲੜਨਾ, ਨਾ ਕਿ ਇੱਕ ਨਿਹੱਥੀ ਔਰਤ ਤੇ ਵਾਰ ਕਰਨਾ।
ਇਹਨਾਂ ਨੇ ਮੇਰੇ ਤੇ ਨਿਹੱਥੀ ਤੇ ਵਾਰ ਕੀਤਾ। ਇਹਨਾਂ ਨੇ ਇਹੋ ਜਿਹੇ ਮੰਤਰੀ ਨੇ ਜਿਨ੍ਹਾਂ ਦਾ ਮਤਲਬ ਇਹ ਸਾਥ ਲੈ ਕੇ ਮੇਰੇ ਤੇ ਹਮਲਾ ਕਰਦਾ। ਪਹਿਲਾਂ ਇਹਨੇ ਪਠਾਨ ਮਾਜਰੇ ਤੋਂ ਫੋਨ ਕਰਾਇਆ ਸੀਗਾ, ਮੈਂ ਪਠਾਨ ਮਾਜਰੇ ਨੂੰ ਦੱਸਤੀ ਸਾਰੀ ਸੱਚਾਈ, ਉਹ ਵਿਚਾਰੇ ਨੇ ਮੁੜ ਕੇ ਫੋਨ ਨਹੀਂ ਕੀਤਾ। ਹੁਣ ਫੇਰ ਕਿਸੇ ਮੰਤਰੀ ਦਾ ਸਹਾਰਾ, ਨਾਲ ਤਾਂ ਆਮ ਆਦਮੀ ਪਾਰਟੀ ਨੂੰ ਸਾਰੀ ਦਿਹਾੜੀ ਗਾਲਾਂ ਕੱਢਦਾ, ਆਮ ਆਦਮੀ ਪਾਰਟੀ ਦੇ ਖਿਲਾਫ ਇਹਨੇ ਧਰਨਾ ਲਾਇਆ ਸੀ। ਜਦ ਤਾਂ ਭਗਵੰਤ ਮਾਨ ਨੇ, ਜਦ ਭਗਵੰਤ ਮਾਨ ਦੇ ਖਿਲਾਫ ਲੱਗਿਆ ਸੀ ਧਰਨਾ ਇਹਨੇ ਲਾਇਆ ਸੀ, ਜਦ ਤਾਂ ਉਹਨੇ ਪਰਚਾ ਕਰਤਾ। ਅੱਜ ਨਹੀਂ ਉਹਨੂੰ ਦਿਖਦਾ ਵੀ ਕਿਵੇਂ ਗੋਲੀਆਂ ਚਲਾ ਰਿਹਾ ਹੈ, ਹਨਾ? ਜਿਵੇਂ ਮੂਸੇ ਵਾਲਾ ਮਾਰਿਆ, ਐ ਮੈਨੂੰ ਮਾਰ ਕੇ ਲੰਘ ਜਾਂਦਾ ਇਹ। ਸਭ ਤੋਂ ਵੱਡੀ ਗੱਲ ਇਹ ਕਹਿੰਦਾ ਮੇਰੇ ਗੋਲਡੀ ਬਰਾੜ ਨਾਲ ਸੰਬੰਧ ਨੇ, ਪੁਲਿਸ ਮੈਨੂੰ ਪੁੱਛੇ ਮੈਂ ਸਾਬਤ ਕਰੂੰਗੀ
ਜੀ।
ਇਹਦੇ ਗੋਲਡੀ ਬਰਾੜ ਨਾਲ ਸੰਬੰਧ ਇਹਦੇ ਮੈਂ ਸਾਬਤ ਕਰੂੰਗੀ, ਪੁਲਿਸ ਮੈਨੂੰ ਪੁੱਛੇ ਠੀਕ ਹੈ ਨਾ?
ਜੀ,
ਪਰ ਮੈਂ ਔਨ ਕੈਮਰਾ ਨਹੀਂ ਉਹ ਦੱਸਣਾ, ਬਹੁਤ ਵੱਡਾ ਪੁਆਇੰਟ ਆ ਉਹ, ਠੀਕ ਹੈ? ਪਰ ਮੈਨੂੰ ਜੇ ਪੁਲਿਸ ਪੁੱਛੂਗੀ ਮੈਂ ਇਹਦੇ ਸਾਬਤ ਕਰੂੰ ਗੋਲਡੀ ਬਰਾੜ ਨਾਲ ਸੰਬੰਧ। ਜਿਹੜੇ ਪੰਜਾਬ ਦੇ ਲੋਕ ਗੋਲਡੀ ਬਰਾੜ ਨੂੰ ਲੱਭਦੇ ਫਿਰਦੇ ਨੇ, ਇਹੋ ਜਿਹਿਆਂ ਦੀ ਬੁੱਕਲ ਦੇ ਵਿੱਚ ਗੋਲਡੀ ਬਰਾੜ ਲੁਕਿਆ ਹੋਇਆ।
ਫਿਰ ਤੁਹਾਡੀ ਮਦਰ ਨਾਲ ਆਈ ਸੀ, ਉਹਨੂੰ ਇੱਥੇ ਛੱਡ ਕੇ ਜਾਂ ਵਾਪਸ ਨਾਲ ਲੈ ਗਏ ਫਿਰ ਉਹ?
ਮੇਰੀ ਮਾਂ ਨੂੰ ਮੇਰਾ ਭਤੀਜਾ ਆ ਕੇ ਤੇ ਮੇਰੀ ਭਰਜਾਈ ਆ ਕੇ ਲੈ ਕੇ ਗਏ। ਜਦ ਸਾਡਾ ਮਤਲਬ ਇਹ ਰੌਲਾ ਪੈਂਦਾ ਸੀ ਵੀਡੀਓ, ਮੈਂ ਉਹਨਾਂ ਨੂੰ ਫੋਨ ਕੀਤਾ ਵੀ ਆਹ ਕੰਮ ਐਵੇਂ, ਵੀ ਮੰਮੀ ਕੀ ਕਰਨਾ ਹੈ ਇੱਥੇ? ਉਹ ਕਹਿੰਦੀ ਵੀ ਇਹ ਜ਼ਬਰਦਸਤੀ, ਵੀ ਅਸੀਂ ਤਾਂ ਦਮਹੇੜੀ ਨੂੰ ਗਏ ਵੇ ਸੀ, ਕਹਿੰਦੀ ਧੱਕੇ ਨਾਲ ਫੜ ਕੇ ਬਾਹਾਂ ਤੋਂ ਕਹਿੰਦੀ ਗੱਡੀ 'ਚ ਸੁੱਟ ਲਿਆਇਆ ਇਹ।
ਇਸ ਲੜਾਈ ਤੋਂ ਫਿਰ ਕਦੇ ਪਹਿਲਾਂ ਵੀ ਪੰਚਾਇਤ ਹੋਈ ਹੈ? ਪਹਿਲਾਂ ਵੀ ਕੋਈ ਲੜਾਈ ਝਗੜਾ ਇਦਾਂ ਹੋਇਆ ਕਦੇ?
ਤਿੰਨ ਪੰਚਾਇਤਾਂ ਹੋ ਗਈਆਂ ਜੀ ਇਸ ਤੋਂ ਪਹਿਲਾਂ, ਤਿੰਨ ਚਾਰ ਪੰਚਾਇਤਾਂ। ਆ ਵੀਰ ਜੀ ਬੈਠੇ ਨੇ, ਕਿਸਾਨ ਯੂਨੀਅਨ ਦੇ ਸਕੱਤਰ ਨੇ ਪੰਜਾਬ ਦੇ ਕ੍ਰਾਂਤੀਕਾਰੀ ਦੇ। ਇਹਨਾਂ ਨੂੰ ਇਹਦੀ ਮਾਂ ਕਹਿੰਦੀ ਆ, ਕਹਿੰਦੀ ਇਹ ਤਾਂ ਨਸ਼ਾ ਸਾਡੇ ਐਂ ਕਰੂਗਾ, ਤੁਸੀਂ ਕਹਿੰਦੀ ਪਹਿਲਾਂ ਪਤਾ ਕਰ ਲੈਂਦੇ। ਤਿੰਨ ਚਾਰ ਪੰਚਾਇਤਾਂ ਇਸ ਤੋਂ ਪਹਿਲਾਂ ਹੋ ਲਈਆਂ ਨੇ, ਤਿੰਨ ਚਾਰ ਪੰਚਾਇਤਾਂ ਇੰਨੇ ਘੱਟ ਸਮੇਂ ਦੇ ਵਿੱਚ ਹਾਂ, ਇਹਨਾਂ ਦੇ ਸਾਹਮਣੇ ਸਾਊ ਬਣ ਜਾਂਦਾ, ਮਿੰਨਤਾਂ ਦਾਰੀਆਂ ਕਰਨ ਲੱਗ ਜਾਂਦਾ, ਠੀਕ ਹੈ?
ਜੀ।
ਮੇਰੀ ਮਾਂ ਦੇ ਸਾਹਮਣੇ ਸਾਊ ਬਣ ਜਾਂਦਾ, ਪਿੱਛੋਂ ਮੈਨੂੰ ਟੌਰਚਰ ਕਰਦਾ, ਮੇਰੀ ਧੀ ਨੂੰ ਟੌਰਚਰ ਕਰਦਾ। ਮੇਰੇ ਮੁੰਡੇ ਲਈ ਤਾਂ ਇੱਕੋ ਹੀ ਸ਼ਬਦ ਹੈ ਉਹਦਾ, ਤੈਨੂੰ ਮਾਰ ਕੇ ਮੈਂ ਕੋਠੀ ਸਾਂਭਣੀ ਆ, ਤੈਨੂੰ ਮਾਰ ਕੇ ਮੈਂ ਕੋਠੀ ਸਾਂਭਣੀ ਆ। ਇੱਕੋ ਸ਼ਬਦ ਵਰਤਦਾ ਉਹ ਸਾਡੇ ਲਈ। ਮੇਰੀ ਪੰਜਾਬ ਸਰਕਾਰ ਅੱਗੇ, ਪੰਜਾਬ ਪੁਲਿਸ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ, ਪੰਜਾਬ ਦੇ ਲੋਕਾਂ ਅੱਗੇ ਮੇਰੀ ਬੇਨਤੀ ਹੈ, ਉਹ ਮੈਂ ਲੱਖ ਮਾੜੀ ਹੋਊਂਗੀ, ਮੈਂ ਲੁੱਚੀ ਹੋਊਂਗੀ, ਮੈਂ ਗੁੰਡੀ ਹੋਊਂਗੀ ਮੇਰੇ ਜਮਾਈ ਦੇ ਕਹਿਣ ਦੇ ਮੁਤਾਬਕ, ਉਹ ਮੇਰੀ ਧੀ ਦੀ ਰਾਖੀ ਕਰ ਦਿਓ, ਬਸ ਮੇਰੀ ਧੀ ਦੀ ਰਾਖੀ ਕਰ ਦਿਓ। ਮੇਰੀ ਧੀ ਨੇ ਬਹੁਤ ਬੁਰੀ ਤਰ੍ਹਾਂ ਡਰਾਈ ਹੋਈ ਹੈ, ਬਸ ਮੇਰੀ ਧੀ ਦੀ ਰਾਖੀ ਕਰ ਦਿਓ। ਮੈਂ ਇਹੀ ਗੱਲ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੀ ਹਾਂ। ਭਗਵੰਤ ਮਾਨ ਜੀ, ਤੁਸੀਂ ਵੀ ਖਿਲਾਫ ਜਦੋਂ ਵਿਰੋਧੀ ਧਿਰ ਦੇ ਰਹੇ ਹੋ, ਤੁਸੀਂ ਵੀ ਬੋਲਦੇ ਸੀ, ਅਸੀਂ ਵੀ ਮਤਲਬ ਠੀਕ ਹੈ ਤੁਹਾਡੀ ਇੱਕ ਵਿਰੋਧੀ ਧਿਰ ਬਣ ਕੇ ਜੇ ਚੱਲਦੇ ਆ ਤਾਂ ਬੰਦੇ ਤੋਂ ਐ ਬਦਲਾ ਨਹੀਂ ਲਈਦਾ ਹੈਗਾ ਵੀ ਇੱਕ ਬੰਦਾ ਆ ਕੇ ਇਹ ਤੇ ਕਾਰਵਾਈ, ਜੇ 7 ਜੂਨ ਨੂੰ ਕਾਰਵਾਈ ਹੋ ਜਾਂਦੀ ਤਾਂ ਇਹਦਾ ਹੌਸਲਾ ਨਾ ਪੈਂਦਾ, ਜੇ ਉਦੋਂ ਤੇ 452 ਲੱਗ ਜਾਂਦੀ ਤਾਂ ਇਹਦਾ ਹੌਸਲਾ ਨਾ ਪੈਂਦਾ ਵੀ ਇਹ ਮੇਰੇ ਘਰ ਤੇ ਅੱਜ ਆ ਕੇ ਗੋਲੀਆਂ ਚਲਾ ਲੈਂਦਾ। ਅੱਜ ਮੈਂ ਜ਼ਖਮੀ ਹਾਲਤ ਦੇ ਵਿੱਚ ਪੱਟ ਦੇ ਵਿੱਚ ਨੂੰ ਗੋਲੀ ਲੰਘਾਈ ਪਈ ਹੁੰਦੀ।
ਜੀ।
ਅੱਜ ਪੱਟ ਚ ਲੰਘ ਗਈ, ਕਿਤੇ ਵੀ ਲੰਘ ਸਕਦੀ, ਗੋਲੀ ਦਾ ਕੀ ਆ? ਠੀਕ ਹੈ, ਇਹੋ ਜਿਹੇ ਨਾਲੇ ਬੰਦੇ ਦਾ ਕੀ ਆ? ਉਹਨੇ ਤਿੰਨ ਗੋਲੀਆਂ ਮੇਰੇ ਬੇਟੇ ਤੇ ਸਿੱਧੀਆਂ ਚਲਾਈਆਂ, ਇੱਕ ਮੇਰੇ ਪੀਜੀ ਵਾਲੇ ਮੁੰਡੇ ਨੂੰ ਉਹਨੂੰ ਛੂ ਕੇ ਲੰਘੀ ਆ। ਮੈਨੂੰ ਉਹ ਰਾਤ ਦੇ ਬੱਚੇ ਨਹੀਂ ਲੱਭਦੇ, ਪਤਾ ਨਹੀਂ ਪੁਲਿਸ ਕੋਲ ਨੇ, ਪਤਾ ਨਹੀਂ ਕਿੱਥੇ ਨੇ ਕਿੱਥੇ ਨਹੀਂ, ਨਾ ਮੇਰਾ ਉਹਨਾਂ ਨਾਲ ਸੰਪਰਕ ਹੋ ਰਿਹਾ।
ਤੁਹਾਡੇ ਬੇਟੇ ਨਾਲ?
ਮੇਰੇ ਜਿਹਨੂੰ ਮੈਂ ਉੱਪਰ ਦਿੱਤਾ ਹੋਇਆ ਕਿਰਾਏ ਤੇ, ਠੀਕ ਹੈ। ਮੈਨੂੰ ਇਹ ਨਹੀਂ ਪਤਾ ਵੀ ਬਾਬੇ ਦੇ ਬੰਦੇ ਚੱਕ ਕੇ ਲੈ ਗਏ, ਮੈਨੂੰ ਇਹ ਨਹੀਂ ਪਤਾ ਪੁਲਿਸ ਚੱਕ ਕੇ ਲੈ ਗਈ, ਮੈਨੂੰ ਕੁਛ ਨਹੀਂ ਪਤਾ ਉਹ ਬੱਚਿਆਂ ਦਾ। ਮੇਰੇ ਦੋ ਬੱਚੇ ਨਹੀਂ ਲੱਭ ਰਹੇ।
ਹੁਣ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ ਕੋਈ?
ਪੁਲਿਸ ਰਾਤ ਬਿਆਨ ਲਿਖ ਕੇ ਲੈ ਗਈ ਸੀ ਜੀ। ਫਿਰ ਜਦੋਂ ਨਾ ਅਸੀਂ ਹਸਪੀਟਲ ਦੇ ਵਿੱਚ ਗਏ, ਇਹਦੇ ਹਸਪੀਟਲ ਦੇ ਵਿੱਚ ਇਹ ਆਪਦੇ ਮਤਲਬ ਤਾਏ ਦੇ ਮੁੰਡੇ ਨੂੰ ਲਈ ਖੜਾ, ਸਾਨੂੰ ਤਾਂ ਪਤਾ ਨਹੀਂ ਸੀ ਵੀ ਉੱਥੇ ਹੋਊਗਾ। ਇਹ ਉਹਨੂੰ ਲਈ ਖੜਾ ਤੇ ਇਹਦੇ ਹੱਥ 'ਚ ਫੇਰ ਉਹ ਮੇਰੇ ਰਿਵਾਲਵਰ ਸੀਗਾ। ਜਦ ਬੇਟਾ ਮੇਰਾ ਕਹਿੰਦਾ ਵੀ ਉਹ ਖੜਾ, ਉਹ ਤਾਂ ਉਹ ਖੜਾ, ਵੀ ਇੱਥੇ ਕੀ ਕਰਨ ਖੜਾ ਇਹ? ਉਹਦੇ ਇੱਕਦਮ ਜਦ ਉਹਨੇ ਹੱਥ 'ਚ ਰਿਵਾਲਵਰ ਦੇਖਿਆ ਤੇ ਅੱਖਾਂ ਮੂਹਰੇ ਹਨੇਰਾ ਆ ਗਿਆ ਵੀ ਪਹਿਲਾਂ ਇਹਨੇ ਗੋਲੀਆਂ ਚਲਾਤੀਆਂ ਸੀ, ਵੀ ਹੁਣ ਫੇਰ ਸਾਡੇ ਤੇ ਗੋਲੀਆਂ ਚਲਾਊਗਾ। ਉਹ ਤੋਂ ਬ੍ਰੇਕ ਨਹੀਂ ਲੱਗੇ, ਇਹਦੇ ਵਿੱਚ ਜਾ ਕੇ ਗੱਡੀ ਵੱਜੀ ਹੈ, ਜਾਂ ਇਹ ਕਹਿ ਲਓ ਵੀ ਜਾਣ ਬੁੱਝ ਕੇ ਗੱਡੀ ਦੇ ਮੂਹਰੇ ਆਇਆ ਇਹ। ਗੱਡੀ ਹਿੱਟ ਹੋ ਗਈ, ਬਸ ਇਹਦੇ ਸੱਟਾਂ ਵੱਜੀਆਂ।
ਜੀ।
ਹਾਂ, ਜਾਂ ਮਤਲਬ ਇਹਦੇ ਜਿਵੇਂ ਆਪਾਂ ਕਹਦੇ ਇਹਨੂੰ ਹਿੱਟ ਕਰਨ ਦੀ ਮਨਸਾ ਨਾਲ ਨਹੀਂ ਬੇਟੇ ਨੇ ਗੱਡੀ ਚਲਾਈ, ਬੇਟੇ ਦੇ ਅੱਖਾਂ ਮੂਹਰੇ ਹਨੇਰਾ ਆਉਣ ਕਰਕੇ ਪਤਾ ਹੀ ਨਹੀਂ, ਉਹ ਤਾਂ ਬ੍ਰੇਕ ਹੀ ਨਹੀਂ ਲੱਗੇ ਅਸਲ ਦੇ ਵਿੱਚ।
ਜੀ।
ਉਹ ਘਬਰਾ ਇੰਨਾ ਗਿਆ।
ਜੀ।
ਆਹ ਗੱਲ ਹੋਈ ਆ। ਹੁਣ ਪੁਲਿਸ ਤਾਂ ਮਤਲਬ ਸਾਨੂੰ ਦੋਸ਼ੀ ਸਮਝਦੀ ਆ।
ਜੀ।
ਅਸਲ ਦੋਸ਼ੀ ਤਾਂ ਪੁਲਿਸ ਆ। 7 ਜੂਨ ਨੂੰ ਜੇ ਇਹਦੇ ਤੇ ਪਰਚਾ ਕੀਤਾ ਵਾ ਹੁੰਦਾ ਤਾਂ ਇਹਦੀ ਹਿੰਮਤ ਨਹੀਂ ਸੀ ਪੈਂਦੀ। ਦੂਜੇ ਨੰਬਰ ਤੇ ਇਹ ਦੋਸ਼ੀ ਆ। ਇਹ ਦੋ ਧਿਰਾਂ ਮੇਰੀਆਂ ਦੋਸ਼ੀ ਨੇ।
ਜੀ।
ਹਾਂਜੀ।
ਪਰਿਵਾਰ ਨੇ ਪੱਖ ਆ ਜਿਹੜਾ ਆਪਾਂ ਨੂੰ ਦੱਸਿਆ ਗੁਰਵਿੰਦਰ ਸਿੰਘ ਖੇੜੀ, ਉਹਨਾਂ ਦਾ ਬਿਆਨ ਵੀ ਜਿਹੜਾ ਆਇਆ ਸੀ ਕਿ ਮੇਰੇ ਤੇ ਹਮਲਾ ਕੀਤਾ ਗਿਆ, ਮੇਰੇ ਵੀ ਸੱਟਾਂ ਮਾਰੀਆਂ ਗਈਆਂ ਨੇ, ਤੇ ਨਾਲ ਨਾਲ ਇਹ ਵੀ ਗੱਲ ਉਹਨਾਂ ਨੇ ਕਹੀ ਸੀ ਕਿ ਮੈਂ ਵੈਪਨ ਨਹੀਂ ਲੈ ਕੇ ਗਿਆ, ਜੇ ਮੈਂ ਲੈ ਕੇ ਜਾਂਦਾ ਤਾਂ ਮੈਂ ਹੋ ਸਕਦਾ ਪਰਿਵਾਰ ਨੂੰ ਨਾ ਛੱਡਦਾ, ਸਾਡੇ ਕੋਲ ਉਹ ਬਚਦੇ ਨਹੀਂ ਸੀ। ਪਰ ਇਸ ਪਰਿਵਾਰ ਨੇ, ਮਾਤਾ ਨੇ ਇਹ ਗੱਲਾਂ ਦੱਸੀਆਂ ਕਿ ਜਿਹੜੀਆਂ ਜਿਹੜੀਆਂ ਅਸੀਂ ਗੱਲਾਂ ਕਹੀਆਂ ਜਾਂ ਉਹਦੇ ਕਿਸੇ ਦੇ ਨਾਲ ਸੰਬੰਧ ਆ, ਉਹ ਅਸੀਂ ਪ੍ਰੂਫ ਪੇਸ਼ ਕਰਾਂਗੇ, ਪਰ ਜੇਕਰ ਪੁਲਿਸ ਚਾਹੇ, ਠੀਕ ਆ, ਇਹਨਾਂ ਨੇ ਕੰਪਲੇਂਟ ਕੀਤੀ ਆ, ਜੇਕਰ ਬਾਬੇ ਗੁਰਵਿੰਦਰ ਖੇੜੀ ਦੇ ਨਾਲ ਆਪਣਾ ਸੰਪਰਕ ਹੋਇਆ ਤਾਂ ਉਹ ਪੱਖ ਵੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਉਂਗਾ। ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।